ਹਾਂਜੀ ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ ਮਹਾਰਾਜ ਨੂੰ ਪ੍ਰਵਾਨ ਹੋਣ ਵਾਸਤੇ ਪ੍ਰਵਾਨ ਹੋਣ ਵਾਸਤੇ ਸਭ ਤੋਂ ਜ਼ਰੂਰੀ ਆ ਆਪਾਂ ਨੂੰ ਅਰਦਾਸ। ਜਿਹੜਾ ਗੁਰਸਿੱਖ ਦਾ ਜਿਹੜਾ ਨਾ ਜੀਵਨ ਸਾਰਾ ਅਰਦਾਸ ਤੇ ਹੈ। ਜਿਹਦੇ ਕੋਲੇ ਅਰਦਾਸ ਨਹੀਂ, ਉਹਦੇ ਕੋਲੇ ਕੁਝ ਵੀ ਨਹੀਂ। ਦੋਏ ਕਰ ਜੋੜ ਕਰੋ ਅਰਦਾਸ, ਤੁਧ ਭਾਵੈ ਤਾਂ ਆਣੈ ਰਾਸ। ਸੋ ਅਰਦਾਸ ਦਾ ਆਪਾਂ ਮਤਲਬ ਸਮਝੀਏ, ਅਰਦਾਸ ਦੀ ਮਹਾਨਤਾ, ਅਰਦਾਸ 'ਚ ਸ਼ਕਤੀ ਕਿੰਨੀ ਕੁ ਹੈ। ਅਰਦਾਸ ਦਾ ਮਤਲਬ ਹੈ ਅਰ ਪਲੱਸ ਦਾਸ। ਅਰ ਦਾ ਮਤਲਬ ਸੰਗਤ ਜੀ ਅਰਜੋਈ, ਬੇਨਤੀ, ਤੇ ਦਾਸ ਦਾ ਮਤਲਬ, ਦਾਸ ਦਾ ਤੁਸੀਂ ਛੋਟਾਪਣ, ਨਿਮਾਣਾ, ਪਰ ਆਪਦੇ ਆਪ ਨੂੰ ਜੋ ਛੋਟਾ ਕਹਾਵੇ। ਨਾਨਕ ਦਾਸ ਮੁਖ ਤੇ ਜੋ ਬੋਲੇ, ਆਪਦੇ ਆਪ ਨੂੰ ਛੋਟਾ ਜੀ ਕਿ ਆਪਣੇ ਆਪ ਨੂੰ ਛੋਟਾ ਕਹਿਣਾ ਹੋਵੇ ਨਾ ਜੇ ਆਪਾਂ ਕਹਿੰਦੇ ਬਸ ਮੈਂ ਆਪਦਾ ਦਾਸ, ਯਾਨੀ ਕਿ ਨੌਕਰ ਚਾਕਰ ਇਹਨਾਂ 'ਚ ਆ ਜਾਂਦੀ ਉਹਦੀ ਵੀ ਮੈਂ ਆਪਦੇ ਚਾਕਰ, ਜਿਹੜਾ ਆਲੇ ਦੁਆਲੇ ਚਾਕਰੀ ਕਰੇ, ਚੱਕਰੀ ਮਾ ਚੱਕਰ ਕਰੇ, ਆਲੇ ਦੁਆਲੇ ਟਹਿਲ ਸੇਵਾ ਕਰੇ। ਤੇ ਦਾਸ ਦਾ ਮਤਲਬ ਵੀ ਛੋਟਾ, ਬਹੁਤ ਛੋਟਾ ਦਾਸ, ਦਾਸਾ ਭਾਵ। ਇੱਕ ਹੁੰਦਾ ਰਾਜਾ, ਰਾਜੇ ਤੋਂ ਉਹਦੀ ਪਰਜਾ, ਪਰਜਾ ਤੋਂ ਵੀ ਥੱਲੇ ਉਹਦੀ ਪਰਜਾ ਦਾ, ਜਾਣੀ ਕਿ ਥੱਲੇ ਹੇਠ ਤੋਂ ਹੇਠਲੇ ਹੇਠਲੇ ਦਰਜੇ ਦਾ ਕਹਾਉਣਾ ਆਪਦੇ ਆਪ ਨੂੰ, ਤੇ ਦਾਸ ਬਣ ਕੇ ਰਹਿਣਾ, ਸਭ ਤੋਂ ਨੀਵਾਂ ਕਹਾਉਣਾ। ਨੀਵਾਂ ਕਿਹਦਾ ਕਹਾਣਾ? ਗੁਰੂ ਦਾ। ਸੋ ਨਿਮਾਣਾਪਣ ਜੇ ਆਪਣੇ ਵਿੱਚ ਆ ਗਿਆ ਨਾ, ਮਹਾਰਾਜ ਪਾਤਸ਼ਾਹ ਨੂੰ ਅਰਦਾਸ ਬੇਨਤੀ ਕਰਨੀ, ਅਰ ਪਲੱਸ ਦਾਸ, ਅਰਜੋਈ, ਜਿਵੇਂ ਆਪਾਂ ਕਹਿੰਦੇ ਆ ਅਰਜੀ, ਵੀ ਅਰਜੀ ਲਿਖੀ, ਅਰਜੋਈ ਕੀਤੀ, ਬੇਨਤੀ ਲਿਖੀ। ਸੋ ਅਰਦਾਸ ਗੁਰਸਿੱਖ ਪੰਥ ਦੇ ਵਿੱਚ ਅਰਦਾਸ ਦੀ ਵੱਡੀ ਮਹਾਨਤਾ। ਕੋਈ ਵੀ ਕਾਰਜ ਕਰਨਾ ਆਪਾਂ ਨੇ, ਅਰਦਾਸ ਬੇਨਤੀ ਜ਼ਰੂਰ ਕਰਵਾਓ, ਜ਼ਰੂਰ ਕਰੋ ਦੂਜਿਆਂ ਦੇ ਵਾਸਤੇ ਵੀ। ਸੋ ਅਰਦਾਸ ਕਰਕੇ ਵੀ ਮਾਣ ਨਹੀਂ ਕਰਨਾ। ਦੋਏ ਕਰ ਜੋੜ ਕਰੋ ਅਰਦਾਸ ਤੋਂ ਭਾਵ ਹੈ ਤਾਂ ਆਣੈ ਰਾਸ। ਬਾਹਲੇ ਹੰਕਾਰ ਕਰਦੇ ਨੇ, ਮੈਂ ਫਲਾਣੇ ਦੀ ਅਰਦਾਸ ਕੀਤੀ ਉਹਨਾਂ ਦੇ ਪੁੱਤਰ ਹੋ ਗਿਆ, ਮੈਂ ਅਰਦਾਸ ਕੀਤੀ ਉਹਨਾਂ ਦੇ ਐ ਹੋ ਗਿਆ। ਮਹਾਰਾਜ ਕਹਿੰਦੇ ਅਰਦਾਸ ਦੇ ਵਿੱਚ ਵੀ ਮਾਣ ਨਹੀਂ ਹੋਣਾ। ਕਹਿੰਦੇ ਮਹਾਰਾਜ ਦੋਏ ਹੱਥ ਜੋੜ ਕੇ ਬੇਨਤੀ ਹੈ, ਬੇਨਤੀ ਵੀ ਜੇ ਤੈਨੂੰ ਚੰਗੀ ਲੱਗ ਜੇ ਤਾਂ ਹੈ ਨਾ ਮਹਾਰਾਜ, ਜੇ ਤੈਨੂੰ ਚੰਗੀ ਨਾ ਲੱਗੇ ਮੈਂ ਕੀ ਆ, ਮੈਂ ਤਾਂ ਕੀੜਾ ਕਿਰਮਾ। ਇੰਨਾ ਨਿਮਾਣਾ ਮਹਾਰਾਜ ਪਾਤਸ਼ਾਹ ਨੇ ਆਪਾਂ ਨੂੰ ਅਰਦਾਸੀਆ ਬਣ ਕੇ ਵੀ ਬਹੁਤ ਨੀਵਾਂ ਕਹਾਉਣਾ, ਭਗਤੀ ਕਰਕੇ ਦਾ ਕਹਾਉਣੀ ਕਹਾਉਣਾ। ਭਾਉ ਭਗਤ ਕਰਨੀ ਸਦਾਈ ਨਾਨਕ ਤਉ ਮੁਖ ਅੰਤਰ ਪਾਏ।
ਸੋ ਅਰਦਾਸ ਇੱਕ ਨਾ ਇੱਕ ਵਾਰੀ ਅੰਗਰੇਜ਼ ਕਿਸੇ ਕਿਲੇ ਵਿੱਚ ਗਏ। ਕਿਲੇ ਦੀ ਜਦੋਂ ਜਦੋਂ ਕਿਲੇ ਦੇ ਨੇ ਦੇਖਿਆ ਨਾ ਚੰਗੀ ਤਰ੍ਹਾਂ ਕਿਲਾ, ਉਹਨਾਂ ਕਿਲੇ ਦੀ ਕੰਧ ਦੇ ਉੱਤੇ ਵੱਡੇ ਵੱਡੇ ਪੱਥਰ ਲੱਗੇ ਹੋਏ ਸੀ ਕਿਲੇ ਦੀ ਕੰਧ ਤੇ। ਇੱਕ ਕਿਲੇ ਦੀ ਕੰਧ ਦੇ ਵਿੱਚ ਨਾ ਬਹੁਤ ਵੱਡਾ ਪੱਥਰ ਸੀ, ਗੋਲ ਪੱਥਰ, ਜਿਹੜਾ ਪਹਾੜਾਂ ਤੋਂ ਡਾਇਰੈਕਟ ਲਿਆ ਕੇ ਰੱਖਿਆ ਗਿਆ ਹੋਇਆ ਸੀ, ਕੰਧ ਬਣਾਈ ਸੀ ਪੱਥਰਾਂ ਦੇ ਨਾਲ। ਇੱਕ ਤਾਂ ਆਪਾਂ ਪੱਥਰ ਬਣਾ ਲੈਂਦੇ ਹਾਂ ਸੀਮੈਂਟ ਨਾਲ, ਇੱਕ ਬਣਿਆ ਬਣਾਇਆ ਸੈਲ ਪੱਥਰ ਮੈਂ ਜੰਤ ਪਾਏ, ਬਣਿਆ ਬਣਾਇਆ ਕੁਦਰਤੀ ਗੋਲ ਉਹ ਪੱਥਰ ਕੰਧ ਦੇ ਉੱਤੇ, ਕੰਧ ਉਹਦੀ ਬਣਾਈ ਸੀ ਸੈਲ ਪੱਥਰਾਂ ਦੀ। ਉਹਦੇ ਵਿੱਚ ਨਾ ਇੱਕ ਤਲਵਾਰ ਗੱਡੀ ਹੋਈ ਸੀ, ਤਲਵਾਰ। ਜਦੋਂ ਉਹਨਾਂ ਨੇ ਅੰਗਰੇਜ਼ਾਂ ਨੇ ਆ ਕੇ ਦੇਖਿਆ ਵੀ ਤਲਵਾਰ ਵਿੱਚ, ਪੱਥਰ ਦੇ ਵਿੱਚ ਤਲਵਾਰ ਕਿਵੇਂ ਗੱਡੀ ਗਈ ਹੈ? ਹਰ ਇੱਕ ਚੀਜ਼ ਦੇ ਵਿੱਚ ਤਲਵਾਰ ਖੁੱਭ ਸਕਦੀ ਹੈ, ਦਰਖਤ ਵਿੱਚ ਵੀ ਖੁੱਭ ਸਕਦੀ ਹੈ, ਮਿੱਟੀ ਵਿੱਚ ਵੀ ਖੁੱਭ ਸਕਦੀ ਹੈ, ਕਿਸੇ ਬੰਦੇ ਨੂੰ ਵਾਸਤੇ ਬਣੀ ਹੈ, ਚੰਮ ਦੇ ਵਿੱਚ ਤਾਂ ਖੁੱਭ ਹੀ ਜਾਂਦੀ ਹੈ, ਪਰ ਇਹ ਪੱਥਰ ਦੇ ਵਿੱਚ ਕਿਵੇਂ ਗੱਡੀ ਗਈ, ਕਿਵੇਂ ਗੜ ਗਈ ਇਹ? ਕਹਿੰਦੇ ਕੱਢ ਕੇ ਦੇਖੋ ਇਹਨੂੰ। ਅੰਗਰੇਜ਼ਾਂ ਨੇ ਜਿਹੜੇ ਆਲੇ ਦੁਆਲੇ ਬੰਦੇ ਖੜੇ, ਕਹਿੰਦੇ ਇਹਨਾਂ ਨੂੰ ਕੱਢੋ। ਸਾਰਿਆਂ ਨੇ ਜ਼ੋਰ ਲਾ ਕੇ ਦੇਖ ਲਿਆ, ਉਹ ਵਿੱਚੋਂ ਤਲਵਾਰ ਸੀ ਜਿਹੜੀ ਨਾ, ਉਹ ਪੱਥਰ ਦੇ ਵਿੱਚੋਂ ਨਿਕਲੀ ਨਹੀਂ, ਜ਼ੋਰ ਵੀ ਲਾ ਲਿਆ। ਇਹ ਗੱਲ ਸਾਰੇ ਪਾਸੇ ਘੁੰਮ ਗਈ ਇਲਾਕੇ 'ਚ। ਫਿਰ ਇੱਕ ਨਾ ਪੁਰਾਣਾ ਬਜ਼ੁਰਗ ਬੁਲਾਇਆ। ਪੁਰਾਣਾ ਬਜ਼ੁਰਗ ਆ ਕੇ ਗੱਲ ਸੁਣ ਕੇ ਜੋ ਦੇਖਿਆ, ਕਹਿੰਦੇ ਅੰਗਰੇਜ਼ਾਂ ਨੂੰ ਕਹਿਣ ਲੱਗੇ ਸਾਰੇ ਲੋਕਾਂ ਨੂੰ, ਪੁਰਾਣਾ ਬਜ਼ੁਰਗ, ਕਿ ਇਹ ਅਰਦਾਸ ਜਿਹੜੀ ਇਹ ਹੈ ਨਾ ਕਿਰਪਾਨ ਤਲਵਾਰ, ਇਹ ਐ ਨਹੀਂ ਨਿਕਲਦੀ। ਕਹਿੰਦੇ ਹੋਰ ਕਿਵੇਂ ਨਿਕਲੇਗੀ? ਕਹਿੰਦੇ ਤਾਂ ਜ਼ੋਰ ਲਾ ਕੇ ਦੇਖ ਲਿਆ ਸਾਰਿਆਂ ਨੇ। ਕਹਿੰਦੇ ਇਹ ਇਸ ਤਰ੍ਹਾਂ ਨਿਕਲੇਗੀ ਜਿਵੇਂ ਇਹ ਗੱਡੀ ਗਈ ਹੈ। ਸਾਰੇ ਕਹਿੰਦੇ ਵੀ ਕਿਵੇਂ ਗੱਡੀ ਗਈ ਹੈ? ਕਹਿੰਦੇ ਸਾਨੂੰ ਪਤਾ ਹੈ ਕਿਵੇਂ ਗੱਡੀ ਹੈ। ਕਹਿੰਦੇ ਇਹ ਅਰਦਾਸ ਕਰਕੇ ਗੱਡੀ ਗਈ ਹੈ। ਜਿਹੜੇ ਸ਼ਸਤਰਧਾਰੀ ਬੰਦੇ ਨੇ, ਛਤਰੀ ਬੰਦੇ ਨੇ, ਉਹ ਇਸ ਤਰ੍ਹਾਂ ਦੇ ਕੌਤਕ ਕਰਦੇ ਨੇ। ਉਹਨਾਂ ਨੇ ਕਿਰਪਾਨ, ਜਿਵੇਂ ਜਿਹਨੂੰ ਆਪਾਂ ਕਹਿੰਦੇ ਨਾ ਭਗੌਤੀ, ਆਪਣੇ ਤਾਂ ਸ਼ੱਕ ਕਰਦੇ ਨੇ ਵੀ ਭਗੌਤੀ ਦੀ ਮਾਲਾ ਵਿੱਚ ਕੀ ਹੈ। ਭਗਵਤ ਸ਼ਕਤੀ, ਕਿਰਪਾਨ ਵਿੱਚ ਸ਼ਕਤੀ ਹੁੰਦੀ ਸੰਗਤ ਜੀ। ਸ਼ਸਤਰ ਹੈ ਜਿਹੜਾ, ਜਿਹੜਾ ਬੰਦਾ ਸ਼ਸਤਰ ਚਲਾਉਂਦਾ ਹੈ, ਸ਼ਸਤਰ ਦੇ ਪਿੱਛੇ ਉਹਦੀ ਸ਼ਕਤੀ ਹੁੰਦੀ ਹੈ, ਜਿਵੇਂ ਪਾਣੀ ਦੇ ਪਿੱਛੇ ਸ਼ਕਤੀ ਹੁੰਦੀ ਹੈ। ਜਿਵੇਂ ਅੱਗ ਵੀ ਦੇਵਤਾ ਹੈ, ਪਾਣੀ ਵੀ ਦੇਵਤਾ, ਸ਼ਸਤਰ ਵੀ ਦੇਵਤਾ, ਇਹਦੇ ਪਿੱਛੇ ਸ਼ਕਤੀ ਹੈ। ਸ਼ਕਤੀ ਇਹਨੂੰ ਲੋਹਾ ਨਾ ਸਮਝੋ, ਕਿਰਪਾਨ ਨੂੰ, ਤਲਵਾਰ ਨੂੰ, ਇਹਦੇ ਪਿੱਛੇ ਸ਼ਕਤੀ ਹੈ ਇੱਕ ਅਲੱਗ। ਜਿਹੜੀ ਸ਼ਸਤਰ ਸੂਰਮੇ ਜਦੋਂ ਜੰਗ ਨੂੰ ਜਾਂਦੇ ਨੇ ਧਿਆ ਕੇ, ਤਾਂ ਸ਼ਕਤੀ ਕਿਰਪਾਨ ਤਲਵਾਰ ਵਿੱਚ ਆ ਜਾਂਦੀ ਹੈ ਉਹ, ਜਿਵੇਂ ਬਲਬ ਦੇ ਵਿੱਚ ਬਿਜਲੀ ਆ ਜਾਂਦੀ ਹੈ, ਇਸ ਤਰ੍ਹਾਂ ਉਤਪੰਨ ਹੋ ਜਾਂਦੀ ਹੈ, ਪ੍ਰਗਟ ਹੋ ਜਾਂਦੀ ਹੈ। ਜਿਵੇਂ ਲੱਕੜ ਵਿੱਚ ਅੱਗ ਹੈ, ਪਰ ਉਹ ਪ੍ਰਗਟ ਕਰਨੀ ਪੈਂਦੀ ਹੈ। ਸੋ ਜਦੋਂ ਸੰਗਤ ਜੀ ਉਹ ਕਹਿੰਦੇ ਕਿਵੇਂ? ਕਹਿੰਦੇ ਅਰਦਾਸ ਕਰਕੇ ਗੱਡੀ ਗਈ ਹੈ। ਕਹਿੰਦੇ ਫਿਰ ਨਿਕਲੇਗੀ ਕਿਵੇਂ? ਕਹਿੰਦੇ ਅਰਦਾਸ ਕਰਕੇ ਹੀ ਨਿਕਲੇਗੀ। ਕਹਿੰਦੇ ਫਿਰ ਕਰੋ। ਜਦੋਂ ਉਹਨਾਂ ਨੇ ਅਰਦਾਸ ਬੇਨਤੀ ਕੀਤੀ ਨਾ, ਜਦੋਂ ਉਹਨਾਂ ਦੀ ਅਰਦਾਸ ਸੀ ਕਰਕੇ, ਜਦੋਂ ਇੱਕੋ ਦਮ ਅਰਦਾਸ ਕਰਨ ਤੋਂ ਬਾਅਦ ਜਦੋਂ ਬਾਹਰ ਖਿੱਚੀ ਸੰਗਤ ਜੀ, ਐ ਕਿਰਪਾਨ ਤਲਵਾਰ ਐ ਨਿਕਲਿਆ ਜਿਵੇਂ ਵੱਟ ਦੇ ਵਿੱਚੋਂ ਮੂਲੀ ਨਿਕਲ ਆਉਂਦੀ ਹੈ।
ਜੇ ਵੱਟ ਦੇ ਵਿੱਚੋਂ ਮੂਲੀ ਨਿਕਲੇ ਆਉਂਦੇ ਨਾ ਕਿਰਪਾਨ ਤਲਵਾਰ, ਉਹ ਇਸ ਤਰ੍ਹਾਂ ਨਿਕਲਿਆ ਹੀ। ਅਰਦਾਸ 'ਚ ਇੰਨੀ ਸ਼ਕਤੀ ਹੈ। ਅਰਦਾਸ ਕਰਕੇ ਹੀ ਗੱਡੀ ਗਈ ਸੀ, ਅਰਦਾਸ ਕਰਕੇ ਹੀ ਉਹ ਜਾਣੀ ਕਿ ਬਾਹਰ ਨਿਕਲੀ। ਸੋ ਆਪਾਂ ਅਰਦਾਸ ਜਦੋਂ ਕਰਦੇ ਆ ਨਾ, ਅਰਦਾਸ ਵਿੱਚ ਬੜੀ ਸ਼ਕਤੀ ਹੈ। ਆਪਣਾ ਜਿੰਨਾ ਧਿਆਨ ਇਕਾਗਰ ਹੋਏਗਾ, ਓਨੀ ਹੀ ਜ਼ਿਆਦਾ ਅਰਦਾਸ ਮਨਜ਼ੂਰ ਹੋਏਗੀ। ਕਈ ਵਾਰ ਆਪਾਂ ਕਹਿੰਦੇ ਕਈ ਕੰਮ ਨੇ ਜਿਹੜੇ ਆਪਾਂ ਅਰਦਾਸ ਕਰਦੇ ਆ, ਉਹ ਆਪਣਾ ਕਰਮ ਹੁੰਦਾ ਹੈ। ਸੁਣਦੇ ਹਰ ਜਾਂਦੀ ਹਰ ਇੱਕ ਅਰਦਾਸ ਮਹਾਰਾਜ ਜੀ ਕੋਲੇ ਹੈ। ਜੇ ਆਪਾਂ ਜਿਵੇਂ ਆਪਾਂ ਨਾ WhatsApp ਦੇ ਉੱਤੇ ਕਿਸੇ ਨੂੰ ਮੈਸੇਜ ਕਰਦੇ ਆ, ਮੈਸੇਜ ਅਗਲੇ ਕੋਲੇ ਪਹੁੰਚ ਜਾਂਦਾ ਹੈ। ਜਿੰਨੀ ਵੀ ਆਪਾਂ ਅਰਦਾਸ ਕਰਦੇ ਆ, ਸਾਰੀ ਵਾਹਿਗੁਰੂ ਕੋਲੇ, ਗੁਰੂ ਕੋਲੇ ਪਹੁੰਚਦੀ ਹੈ। ਜਾਣੀ ਕਿ ਅਰਦਾਸ ਤੁਸੀਂ ਐ ਸਮਝ ਲਿਓ ਵੀ ਜਦੋਂ ਅਰਦਾਸ ਕਰਦੇ ਆ ਆਪਾਂ ਮਹਾਰਾਜ ਨੂੰ WhatsApp ਕਰਦੇ ਆ, WhatsApp ਤੇ ਮੈਸੇਜ ਭੇਜਦੇ ਆ ਅਕਾਲ ਪੁਰਖ ਕੋਲੇ। ਇਹ ਤਾਂ ਹੁਣ ਆਈਆਂ ਨੇ ਚੀਜ਼ਾਂ ਨਾ, ਅਰਦਾਸ ਬੇਨਤੀ ਆ WhatsApp ਵਾਂਗੂ ਐ, ਮੈਸੇਜ ਵਾਂਗੂ। ਤੁਸੀਂ ਐਂ ਕਰਿਆ ਕਰੋ WhatsApp ਤੇ ਵੀ ਅਸੀਂ ਜਦੋਂ ਅਰਦਾਸ ਕਰਦੇ ਆ ਮਹਾਰਾਜ ਨੂੰ WhatsApp ਤੇ ਮੈਸੇਜ ਭੇਜਤਾ, ਜਾਈ ਜਾਂਦੇ ਨੇ, ਉਹ ਪੜ੍ਹੀ ਜਾਂਦੇ ਨੇ ਸੱਚੇ ਪਾਤਸ਼ਾਹ ਮਹਾਰਾਜ। ਪਰ ਜਦੋਂ ਸਾਡਾ ਕਰਮ ਪੂਰਾ ਹੋ ਗਿਆ, ਬਾਣੀ ਪੜ੍ਹ ਕੇ ਗੁਰੂ ਨੂੰ ਪਤਾ ਲੱਗ ਗਿਆ ਵੀ ਹੁਣ ਇਹਦਾ ਜਿਹੜਾ ਕਰਮ ਕਰਮ ਪੜ੍ਹਾ ਕਰਾਉਣਾ ਸੀ, ਨਾਮ ਸਿਮਰਨ, ਉਹ ਪੂਰਾ ਹੋ ਗਿਆ, ਹੁਣ ਇਹਦਾ ਕਾਰਜ ਕਰਨਾ, ਮਹਾਰਾਜ ਜੀ ਕਰ ਦਿੰਦੇ ਨੇ, ਸਾਰੇ ਮੈਸੇਜ ਪੜ੍ਹਦੇ ਨੇ ਮਹਾਰਾਜ ਸੱਚੇ ਪਾਤਸ਼ਾਹ। ਸੋ ਅਰਦਾਸ ਤੇ ਭਰੋਸਾ ਰੱਖੋ, ਕਈ ਕਈ ਅਰਦਾਸਾਂ ਕਰੋ। ਜੇ ਤੁਹਾਡੇ ਤੇ ਬਹੁਤ ਜ਼ਿਆਦਾ ਵਿਪਤਾ ਹੈ, ਖਾਸੀਆਂ ਖਾਸੀਆਂ ਕਈ ਕਈ ਅਰਦਾਸਾਂ ਕਰੋ। ਇਹ ਭਗਉਤੀ ਹੈ ਜਿਹੜੀ, ਇਹ ਸਾਰੀ ਅਰਦਾਸ ਹੈ। ਕਈ ਭਗਉਤੀ ਦੇ ਬਹੁਤ ਬਹੁਤ ਮਾਲਾ ਕਰਦੇ ਨੇ, ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ਦੇ ਨੇ। ਅਰਦਾਸ ਤੇ ਭਰੋਸਾ ਰੱਖੋ, ਅਰਦਾਸ ਵਿੱਚ ਬਹੁਤ ਹੀ ਜ਼ਿਆਦਾ ਸ਼ਕਤੀ ਹੈ। ਪਿੱਛੇ ਜੀ ਹੁਣ ਸੰਗਤ ਜੀ ਆਈ ਸੀ ਮਸਤਾਨੇ ਫਿਲਮ, ਉਹਦੇ ਵਿੱਚ ਕੀ ਸੀਗਾ? ਉਹਦੇ ਵਿੱਚ ਅਰਦਾਸ ਹੀ ਸੀ। ਇੱਕ ਭੰਡਾ ਨੇ, ਨਕਲ ਕਰਨ ਵਾਲੇ ਨੇ ਜਦੋਂ ਗੁਰੂ ਅੱਗੇ ਅਰਦਾਸ ਕੀਤੀ ਨਾ, ਕਿਵੇਂ ਕਲਾ ਵਰਤੀ ਦੇਖੋ। ਉਹ ਕਿਹੜਾ ਵਿਚਾਰੇ ਕੋਈ ਬਾਣੀ ਨਾਲ ਜੁੜੇ ਹੋਏ ਸੀ, ਪਰ ਅੰਦਰੋਂ ਨਿਕਲੀ ਅਰਦਾਸ ਉਹਨਾਂ ਦੇ। ਸੱਚੇ ਪਾਤਸ਼ਾਹ ਹੁਣ ਲੱਜਿਆ ਰੱਖੋ। ਅਰਦਾਸ ਇੰਨੀ ਸ਼ਕਤੀ ਹੈ। ਦਸਵੇਂ ਪਾਤਸ਼ਾਹ ਚੰਡੀ ਦੀ ਵਾਰ ਜੇ ਅਰਦਾਸ ਤੋਂ ਸ਼ੁਰੂ ਹੁੰਦੀ ਹੈ। ਵੈਸੇ ਵੀ ਅਰਦਾਸ ਰੋਜ਼ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।